ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਦਾ ਰੁਖ ਕਰਦੇ ਹਾਂ। ਅੰਮ੍ਰਿਤਪਾਲ ਸਿੰਘ ਤੇ ਵੱਧ ਸਕਦਾ ਗਾ ਹੋਰ NSA। ਇਸ ਵੇਲੇ ਤੁਹਾਨੂੰ ਸਭ ਤੋਂ ਵੱਡੀ ਖਬਰ ਸੁਣਾਉਣੀ ਆ ਕਿ ਹਾਈ ਕੋਰਟ ਦੇ ਵਿੱਚ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਇੱਕ ਜਿਹੜਾ ਅਪੀਲ ਆ ਜਿਹੜੀ ਉਹ ਦਾਖਲ ਕੀਤੀ ਗਈ ਆ। ਉਹਦੇ ਵਿੱਚ ਲਿਖਿਆ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਅਜੇ ਵੀ ਜਿਹੜੇ ਵੱਖਵਾਦੀਆਂ ਨਾਲ ਜਿਹੜੇ ਜੇਲ੍ਹ ਦੇ ਵਿੱਚ ਸਬੰਧ ਬਣੇ ਹੋਏ ਨੇ, ਉਹਨਾਂ ਕੋਲੋਂ ਮੋਬਾਈਲ ਬਰਾਮਦ ਕੀਤਾ ਗਿਆ, ਉਹਨਾਂ ਕੋਲੋਂ ਜਿਹੜਾ ਕੁਛ ਲੈਪਟਾਪ, ਕੈਮਰੇ ਲਾ ਲਓ, ਸਾਰਾ ਜਿਹੜਾ ਹੈਗਾ ਗਾ, ਇਹ ਪੰਜਾਬ ਸਰਕਾਰ ਨੇ ਜਿਹੜਾ ਹਾਈ ਕੋਰਟ ਦੇ ਵਿੱਚ ਇੱਕ ਉਦਾਹਰਨ ਵਜੋਂ ਦਿੱਤੀ ਆ ਤੇ ਉਹਨਾਂ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਤੇ NSA ਜਿਹੜਾ ਹੈਗਾ, ਸਿਕਿਉਰਿਟੀ ਐਕਟ ਆ ਜਿਹੜਾ ਹੈਗਾ, ਹੋਰ ਵੱਧ ਸਕਦਾ ਗਾ। ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ MHA ਤੋਂ ਪੰਜਾਬ ਸਰਕਾਰ ਵੱਲੋਂ ਜਿਹੜਾ ਇੱਕ ਪਟੀਸ਼ਨ ਜਿਹੜੀ ਉਹ ਦਾਇਰ ਕਰ ਦਿੱਤੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਅਜੇ ਵੱਖਵਾਦੀਆਂ ਨਾਲ ਉਹਦੇ ਸਬੰਧ ਨੇ ਤੇ NSA ਜਿਹੜਾ ਹੈਗਾ ਲੈ ਕੇ ਜਿਹੜਾ ਇਹ ਹੁਣ ਜਿਹੜਾ ਸੌਖਾ ਨਹੀਂ ਕਿ NSA ਜਿਹੜਾ ਪਹਿਲਾਂ ਟੁੱਟਣ ਦਾ ਲੱਗਦਾ ਸੀ ਕਿ ਟੁੱਟ ਜਾਊਗਾ ਜਲਦੀ NSA, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਅਤੇ ਉਹਨਾਂ ਦੇ ਵਕੀਲ ਵੱਲੋਂ ਇੱਕ ਪਟੀਸ਼ਨ ਪਾਈ ਗਈ ਸੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਕਿ ਉਹਨਾਂ ਉੱਤੇ ਜਿਹੜਾ ਹੁਣ ਉਹ MP ਬਣ ਚੁੱਕੇ ਨੇ, ਸੰਵਿਧਾਨ ਦੇ ਤਹਿਤ ਜਿਹੜੀ ਉਹਨਾਂ ਨੇ ਸਹੁੰ ਚੁੱਕ ਲਈ ਆ, ਖਡੂਰ ਸਾਹਿਬ ਤੋਂ ਵੱਡੀ ਮਾਰਜਨ ਦੇ ਨਾਲ ਲੋਕਾਂ ਨੇ ਉਹਨਾਂ ਨੂੰ ਜਿਹੜੀਆਂ ਵੋਟਾਂ ਪਾਈਆਂ ਨੇ। ਪਰ ਹੁਣ ਲੱਗਦਾ ਨਹੀਂ ਕਿਤੇ ਨਾ ਕਿਤੇ ਸਰਕਾਰ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਆਉਣ ਦੇਵੇਗੀ। ਮੈਂ ਪਹਿਲੇ ਦੱਸਿਆ ਸੀ, ਸਰਕਾਰ ਦੀ ਮਨਸਾ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਮਰ ਕੈਦ ਤੱਕ ਜਿਹੜੀ ਹੈ ਪੂਰੀ ਜਿਹੜੀ ਬਾਤ ਆ ਲਾਵੇਗੀ। ਪਰ ਆਉਣ ਵਾਲੀ ਜਿਹੜੀ 18 ਸਤੰਬਰ ਆ, ਉਸ ਦਿਨ ਤੋਂ ਪਤਾ ਲੱਗੇਗਾ ਕਿ ਅਗਲੀ ਰਣਨੀਤੀ ਹਾਈ ਕੋਰਟ ਵੱਲੋਂ ਕੀ ਪਟੀਸ਼ਨ ਤੇ ਜਿਹੜਾ ਹੈਗਾ ਗਾ ਉਹ ਤੇ ਗੌਰ ਕਰਦੀ ਆ, ਕਿੰਨਾ ਕੁ ਜਿਹੜਾ ਇਹ ਪੰਜਾਬ ਤੇ ਸੈਂਟਰ ਸਰਕਾਰ ਨੂੰ ਜਿਹੜਾ ਉਹਨਾਂ ਦੀ ਜਿਹੜੀ ਆਪਾਂ ਅਪੀਲ ਪਾਈ ਆ, ਉਹਨਾਂ ਨੂੰ ਲੈ ਕੇ ਜਿਹੜਾ ਕਿੰਨਾ ਕੁ ਖਦਸ਼ਾ ਜਤਾਉਂਦੀ ਆ। ਇਹ ਤਾਂ ਅਸਲ ਤਾਂ 18 ਤਰੀਕ ਨੂੰ ਪਤਾ ਲੱਗੂ। ਪਰ ਹੁਣ ਪੰਜਾਬ ਅਤੇ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅਤੇ ਸੈਂਟਰ ਸਰਕਾਰ ਵੱਲੋਂ ਜਿਹੜਾ ਇੱਕ ਜਿਹੜੀ ਦੁਬਾਰੇ ਜਿਹੜਾ ਜਵਾਬ ਆ ਉਹ ਫਾਈਲ ਕਰ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਅਜੇ ਵੀ ਵੱਖਵਾਦੀ ਤੇ ਹੋਰਾਂ ਨਾਲ ਸੰਬੰਧ ਨੇ ਤੇ ਟੈਲੀਫੋਨ ਉਹਨਾਂ ਕੋਲੇ ਮੁਹੱਈਆ ਹੀ ਟੈਲੀਫੋਨ ਚਲਾਉਂਦਾ ਗਾ, ਮੋਬਾਈਲ ਉਹਨਾਂ ਕੋਲੋਂ ਫੜੇ ਗਏ ਨੇ, ਕੈਮਰੇ ਉਹਨਾਂ ਕੋਲੋਂ ਫੜੇ ਗਏ ਨੇ, ਇਹੋ ਜਿਹੀਆਂ ਉਦਾਹਰਨਾਂ ਦਿੱਤੀਆਂ ਗਈਆਂ ਨੇ। ਹੁਣ ਕੀ ਤੁਹਾਨੂੰ ਲੱਗਦਾ ਗਾ ਸਿੱਖ ਕੌਮ ਇਸ ਉੱਤੇ ਹੁਣ ਗੌਰ ਕਰੇ ਕਿ ਸਿੱਖ ਕੌਮ ਜਿਹੜੀ ਆ ਇਹ ਗੁਲਾਮ ਹੋ ਚੁੱਕੀ ਆ? ਤੁਸੀਂ ਇਸ ਨੂੰ ਗੱਲ ਨੂੰ ਮੰਨਦੇ ਹੋ ਜਾਂ ਫਿਰ ਵਿਰੋਧੀ ਧਿਰਾਂ ਵੱਲੋਂ ਜਿਹੜਾ ਇੱਕ ਜਿਹੜਾ ਵੱਡਾ ਰੌਲਾ ਪਾਇਆ ਗਿਆ ਜਾਂ ਭਾਈ ਗੁਰਦੀਪ ਸਿੰਘ ਖੇੜੇ ਵੱਲੋਂ ਜਿਹੜਾ ਇਹ ਇਕੱਠ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜੇ ਦੋਸ਼ ਲਾਏ ਗਏ ਨੇ, ਕਿਤੇ ਨਾ ਕਿਤੇ ਜਿਹੜੀਆਂ ਏਜੰਸੀਆਂ ਨੇ ਕਾਰਾ ਇਹ ਕਰਵਾਉਂਦੀਆਂ ਨੇ, ਏਜੰਸੀਆਂ ਮਗਰ ਖੜ੍ਹੀਆਂ ਹੁੰਦੀਆਂ ਨੇ, ਉਹਨਾਂ ਤੋਂ ਤੈਅ ਕਰਵਾਉਂਦੀਆਂ ਨੇ ਕਿ ਤੁਸੀਂ ਇਹ ਬੋਲਣਾ, ਆਹ ਬੋਲਣਾ, ਕਿਉਂਕਿ ਹੋਰ ਬੰਦੀ ਸਿੰਘ ਨਹੀਂ ਬੋਲ ਸਕੇ ਜਿਹੜੇ ਹੋਰ ਵੀ ਪਰੋਲਾਂ ਵਿੱਚ ਆਏ ਨੇ। ਪਰ ਇਹ ਬੰਦੇ ਨੂੰ ਕਿਵੇਂ ਵਰਤਦੇ ਆ ਕਿ ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਸ ਬੰਦੇ ਦੇ ਅੰਦਰ ਜਿਹੜੀ ਆ ਕਮਜ਼ੋਰੀ ਆ। ਕਮਜ਼ੋਰੀ ਦੇ ਤਹਿਤ ਉਹ ਬੰਦੇ ਨੂੰ ਪਕੜਦੇ ਆ, ਪਕੜ ਕੇ ਉਹਦੀ ਜਿਹੜੀ ਮਨਸਾ ਗੀ, ਉਹਨੂੰ ਜਿਹੜਾ ਉਹਦੀ ਸੋਚ ਆ, ਉਹ ਖਤਮ ਕਰ ਦਿੰਦੇ ਆ ਅਤੇ ਫਿਰ ਆਪਣਾ ਜਿਹੜਾ ਆਪਾਂ ਕਹਿ ਦਈਏ ਕਿ ਆਪਣਾ ਉਹਨੂੰ ਗਲ ਦੇ ਵਿੱਚ ਪਟਾ ਪਾ ਕੇ ਆਪਦੇ ਸਹਾਰੇ ਨਾਲ ਚਲਾਉਂਦੇ ਆ। ਪਰ ਹੁਣ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ MHA ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਜਵਾਬ ਜਿਹੜਾ ਤਲਬ ਕੀਤਾ ਗਿਆ, ਉਹਦੇ ਵਿੱਚ ਹੀ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜੇ ਇਹ ਵੱਡੇ ਖੁਲਾਸੇ ਲਾ ਦਿੱਤੇ ਨੇ, ਵੱਡੇ ਖੁਲਾਸੇ ਕਰ ਦਿੱਤੇ ਨੇ। ਪੰਜਾਬ ਸਰਕਾਰ ਨੇ ਇਹ ਵੀ ਕਿਹਾ ਕਿ ਬੰਦ ਸਾਡੇ ਕੋਲੇ ਲਿਫਾਫੇ ਦੇ ਵਿੱਚ ਰਿਪੋਰਟ ਪਈ ਆ, ਜੇਕਰ ਕਹੋ ਤਾਂ ਅਸੀਂ ਉਹ ਵੀ ਪੇਸ਼ ਕਰ ਸਕਦੇ ਹਾਂ। ਕੀ ਉਹ ਰਿਪੋਰਟ ਆ, ਉਹ ਤਾਂ ਆਉਣ ਵਾਲੀ 18 ਤਰੀਕ ਨੂੰ ਹੀ ਪਤਾ ਲੱਗੂਗਾ। ਪਰ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ NSA ਜਿਹੜਾ ਪਹਿਲਾਂ ਕਿਹਾ ਸੀ ਕਿ 18 ਤਰੀਕ ਨੂੰ ਸ਼ਾਇਦ ਜਿਹੜਾ NSA ਟੁੱਟ ਜਾਵੇਗਾ, ਫਿਰ ਹੁਣ ਲੱਗਦਾ ਕਿ ਫਿਲਹਾਲ ਜਿਹੜਾ NSA ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਉੱਤੇ ਨਹੀਂ ਟੁੱਟੇਗਾ। ਇਸ ਵੇਲੇ ਤੁਹਾਨੂੰ ਸਭ ਤੋਂ ਵੱਡੀ ਖਬਰ ਸੁਣਾਉਣੇ ਆ ਕਿ ਇਹ ਸਰਕਾਰ ਦੀ ਮਨਸਾ ਗੀ, ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੋਨਾਂ ਰਲ ਮਿਲ ਕੇ ਜਿਹੜਾ ਹੈਗਾ ਸਿੱਖਾਂ ਉੱਤੇ ਜਿਹੜਾ ਇੱਕ ਤਸ਼ੱਦਦ ਕਰ ਰਹੀਆਂ ਨੇ, ਟਾਰਚਰ ਕਰ ਰਹੀਆਂ ਨੇ, ਸਿੱਖਾਂ ਨੂੰ ਝੁਕਾਉਣਾ ਚਾਹੁੰਦੀਆਂ ਨੇ ਕਿ ਸਾਡੀ ਈਨ ਮੰਨਣ ਜਾਂ ਸਾਡੀਆਂ ਪਾਰਟੀਆਂ ਦੇ ਥੱਲੇ ਜਿਹੜਾ ਸ਼ਾਮਲ ਹੋਣ ਜਾਂ ਫਿਰ ਉਹ ਲੁੱਕ ਕੇ ਜਿਹੜਾ ਘਰੇ ਬੈਠ ਜਾਣ। ਤੇ ਇਸ ਨੂੰ ਲੈ ਕੇ ਜਿਹੜਾ ਇਹ ਬਹੁਤ ਆਪਾਂ ਕਹਿ ਦਈਏ ਮੰਦਭਾਗਾ ਗਾ ਸਰਕਾਰਾਂ ਲਈ, ਚਾਹੇ ਕੋਈ ਮਰਜ਼ੀ ਸਰਕਾਰ ਹੋਵੇ, ਆਪਾਂ ਉਹਦੀ ਜਿਹੜੀ ਆ ਨਿੰਦਾ ਕਰਦੇ ਹਾਂ। ਪਰ ਹੁਣ ਸਿੱਖ ਪੰਥ ਤੇ ਸਿੱਖ ਜਥੇਬੰਦੀਆਂ ਕਿੱਥੇ ਸੁੱਤੇ ਪਈਆਂ ਨੇ? ਮੈਨੂੰ ਇਹ ਸਵਾਲ ਪੁੱਛਦਾ ਮੈਂ ਸ਼੍ਰੋਮਣੀ ਕਮੇਟੀ ਤੋਂ ਜਾਂ ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਕੋਲੋਂ, ਗਿਆਨੀ ਰਘਬੀਰ ਸਿੰਘ ਕੋਲੇ ਵੀ ਉਹਨਾਂ ਦੇ ਪਿਤਾ ਨੇ ਗੁਹਾਰ ਲਾਈ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਸਿਹਤ ਆ ਉਹ ਵਿਗੜ ਚੁੱਕੀ ਆ ਤੇ ਭਾਈ ਜਿਹੜਾ ਪ੍ਰਧਾਨ ਮੰਤਰੀ ਬਾਜੇਕਾ ਆ, ਉਹਨਾਂ ਦੀ ਸਿਹਤ ਵੀ ਵਿਗੜ ਚੁੱਕੀ ਆ, ਉਹ ਵੀ ਜਿਹੜੇ ਠੀਕ ਨਹੀਂ ਤੇ ਨਾਲ ਹੀ ਭਾਈ ਜਿਹੜਾ ਆਪਣਾ ਰੌਕੇ ਆ, ਜਿਹੜਾ ਕੁਲਵੰਤ ਸਿੰਘ ਰੌਕੇ, ਉਹਨਾਂ ਦੀ ਸਿਹਤ ਵੀ ਜਿਹੜੀ ਠੀਕ ਨਹੀਂ। ਇਹ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਲਗਾਤਾਰ ਜਿਹੜੇ ਬੰਦੀ ਸਿੰਘ ਨੇ, ਉਹਨਾਂ ਦੇ ਨਾਲ ਇਹ ਕੁਝ ਕਿਉਂ ਵਾਪਰ ਰਿਹਾ ਗਾ? ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਕਦੇ ਖਾਣੇ ਦੇ ਵਿੱਚ ਤਮਾਕੂ ਨਿਕਲਦਾ ਗਾ, ਕਦੇ ਖੂਨ ਦੀਆਂ ਉਲਟੀਆਂ ਲੱਗ ਜਾਣੀਆਂ, ਕਦੇ ਕੁਛ ਹੁੰਦਾ, ਕਦੇ ਕੁਛ ਹੁੰਦਾ ਗਾ। ਇਹ ਇੱਕ ਬਹੁਤ ਵੱਡਾ ਕਾਰਨ ਆ, ਸਿੱਖ ਕੌਮ ਨੂੰ ਸਮਝਣ ਦੀ ਲੋੜ ਆ। ਸਿੱਖ ਕੌਮ ਨੂੰ ਇਹਦੇ ਉੱਤੇ ਜਿਹੜਾ ਧਿਆਨ ਜਿਹੜਾ ਕਰਨ ਦੀ ਲੋੜ ਆ, ਨਾ ਕਿ ਇੱਕ ਦੂਜਿਆਂ ਲਈ ਜਿਹੜਾ ਮੰਦੀ ਸ਼ਬਦਾਵਲੀ ਬੋਲਣੀ, ਉਹਦੇ ਲਈ ਬੋਲ ਪਿਆ ਬੰਦਾ, ਉਹਦੇ ਲਈ ਬੋਲ ਪਿਆ। ਪਰ ਜਿੱਥੇ ਵੀ ਸਿੱਖ ਕੌਮ ਦੀ ਗੱਲ ਹੁੰਦੀ ਆ, ਉਦੋਂ ਸਾਡੀ ਕੌਮ ਜਿਹੜੀ ਇਕੱਠੀ ਨਹੀਂ ਹੁੰਦੀ। ਇਸ ਕਰਕੇ ਮੈਂ ਪਹਿਲਾਂ ਵੀ ਕਿਹਾ ਕਿ ਇਸ ਕਰਕੇ ਸਾਡੇ ਉੱਤੇ ਜਿਹੜੇ ਧਾਵੀ ਹਮਲਾ ਬੋਲਦੇ ਰਹੇ ਨੇ, ਇਸ ਤੋਂ ਪਹਿਲਾਂ ਵੀ ਤੇ ਹੁਣ ਵੀ ਤੇ ਆਉਣ ਵਾਲੀਆਂ ਪੀੜ੍ਹੀਆਂ 'ਚ ਵੀ ਇਹੀ ਕੰਮ ਹੁੰਦਾ ਰਹੂਗਾ, ਜਿੰਨਾ ਚਿਰ ਸਿੱਖ ਕੌਮ ਇਕੱਠੀ ਨਹੀਂ ਹੋਵੇਗੀ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਇੱਕ ਮੈਨੂੰ ਬੋਲ ਯਾਦ ਆਉਂਦੇ ਨੇ। ਉਹਨਾਂ ਨੇ ਕਿਹਾ ਕਿ ਸਿੰਘੋ, ਜਿੰਨਾ ਚਿਰ ਤੁਸੀਂ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਨਹੀਂ ਆਉਂਦੇ, ਤੇ ਅੱਜ ਹੋ ਜਾਓ ਇਕੱਠੇ, ਚਾਹੇ ਸਵੇਰੇ ਹੋ ਜਾਓ, ਜੇਕਰ ਤੁਸੀਂ ਜੁੱਤੀਆਂ ਤੋਂ ਬਚਣਾ ਗਾ, ਜੇਕਰ ਤੁਸੀਂ ਇਹਨਾਂ ਰਪੜਿਆਂ ਤੋਂ ਬਚਣਾ ਗਾ, ਤਾਂ ਤੁਹਾਨੂੰ ਇੱਕ ਹੋਣਾ ਪਊਗਾ। ਪਰ ਇਹ ਤੁਸੀਂ ਸਮਝ ਲਓ ਵੀ ਅੱਜ ਇੱਕ ਹੋਣਾ ਜਾਂ ਕੱਲ੍ਹ ਇੱਕ ਹੋਣਾ ਗਾ। ਇਸ ਨੂੰ ਲੈ ਕੇ ਜਿਹੜਾ ਵੱਡੀ ਅਪਡੇਟ ਆ ਇਹ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਦੋ ਵਾਰੀ NSA ਲੱਗ ਗਿਆ। ਹੋ ਸਕਦਾ ਕਿ NSA ਦੀ ਜਿਹੜੀ ਮਿਆਦ ਆ ਜਿਹੜੀ ਹੋਰ ਵੀ ਵਧਾਈ ਜਾਵੇ। ਪਰ ਦੂਜੇ ਪਾਸੇ ਖਡੂਰ ਵਾਸੀਆਂ ਦਾ ਜਿਹੜਾ ਕਹਿਣਾ ਹੈਗਾ, ਉਹਨਾਂ ਨੇ ਇੱਕ ਐਲਾਨ ਕੀਤਾ ਸੀ, ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਸੀ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਉਣ ਵਾਲੀ ਤਰੀਕ ਤੇ ਉਹਨਾਂ ਦਾ NSA ਤੋੜ ਕੇ ਉਹਨਾਂ ਨੂੰ ਛੱਡਿਆ ਨਾ ਗਿਆ, ਤਾਂ ਅਸੀਂ ਵੱਡਾ ਸੰਘਰਸ਼ ਕਰਾਂਗੇ। ਇਹ ਤਾਂ ਫਿਲਹਾਲ ਆਉਣ ਵਾਲਾ ਟਾਈਮ ਹੀ ਦੱਸੇਗਾ ਕਿ ਕੀ ਸੰਘਰਸ਼ ਦੀ ਰੂਪਰੇਖਾ ਹੁੰਦੀ ਆ ਜਾਂ ਕੀ ਕੋਰਟ ਫੈਸਲਾ ਕਰਦੀ ਆ ਜਾਂ ਕਿੰਨਾ ਕੁ ਰਾਖਵਾਂ ਰੱਖਦੀ ਆ, ਕਿ ਜਿਹੜੀ high court, Punjab Haryana high court ਜਿਹੜੀ ਆ, ਉਹ ਕੀ ਪੰਜਾਬ ਦੀਆਂ ਦਲੀਲਾਂ ਦੇ ਨਾਲ ਜਾਂ ਸੈਂਟਰ ਦੀਆਂ ਦਲੀਲਾਂ ਨਾਲ ਸਹਿਮਤ ਹੁੰਦੀ ਆ ਜਾਂ ਨਾ ਹੁੰਦੀ ਆ, ਇਹ ਤਾਂ ਦੱਸੂਗਾ ਆਉਣ ਵਾਲਾ 18 ਸਤੰਬਰ। ਪਰ ਉਸ ਤੋਂ ਪਹਿਲਾਂ ਜਿਹੜਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਪੇ ਨੇ ਜਿਹੜੇ ਇਹ ਕਹਿ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਸਿਹਤ ਉਹ ਵਿਗੜ ਚੁੱਕੀ ਹੈ ਤੇ ਉਹਨਾਂ ਦਾ ਇਲਾਜ ਕਰਾਉਣਾ ਜਿਹੜਾ ਉਹ ਬਾਹਰ ਹੀ ਕਿਸੇ ਹਸਪਤਾਲ ਦੇ ਵਿੱਚੋਂ ਇਲਾਜ ਕਰਵਾਇਆ ਜਾਵੇ, ਕਿਉਂਕਿ ਉਹਨਾਂ ਦੀ ਸਿਹਤ ਆ ਦਿਨੋਂ ਦਿਨ ਵਿਗੜਦੀ ਜਾ ਰਹੀ ਆ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਕੇ ਬਾਜੇਕੇ ਦਾ ਵੀ ਜ਼ਿਕਰ ਆਇਆ ਕਿ ਉਹਨਾਂ ਦੇ ਵੀ ਕੋਲੈਸਟਰੋਲ ਦਾ ਜਿਹੜਾ ਕਾਫੀ ਪੱਧਰ ਜਿਹੜਾ ਵੱਧ ਚੁੱਕਿਆ ਹੈਗਾ, ਉਹਨਾਂ ਨੂੰ ਵੀ ਸਾਹ ਲੈਣ ਤੇ ਤੁਰਨ ਫਿਰਨ ਦੇ ਵਿੱਚ ਦਿੱਕਤ ਆਉਂਦੀ ਆ। ਕੁਲਵੰਤ ਸਿੰਘ ਰਾਓਕੇ ਦੇ ਵੀ ਜਿਹੜੇ ਮਿਰਗੀ ਦੇ ਦੌਰੇ ਪੈਂਦੇ ਆ ਤੇ ਉਹਨਾਂ ਨੂੰ ਵੀ ਜਿਹੜੀ ਕੋਈ ਦਵਾਈ ਜਿਹੜੀ ਮੁਹੱਈਆ ਪ੍ਰਸ਼ਾਸਨ ਵੱਲੋਂ ਨਹੀਂ ਕਰਵਾਈ ਜਾਂਦੀ। ਇਹ ਜਿਹੜਾ ਹੈਗਾ ਗਾ ਜੇਲ੍ਹ ਪ੍ਰਸ਼ਾਸਨ ਦਾ ਕੰਮ ਹੁੰਦਾ ਗਾ। ਜਿੰਨਾ ਚਿਰ ਤੁਹਾਡੇ ਕੋਲੇ ਬੰਦਾ ਗਾ ਕੋਈ ਵੀ, ਚਾਹੇ ਉਹ ਬਿਮਾਰ ਹੁੰਦਾ ਗਾ, ਉਹਦੀ ਸੇਵਾ ਸੰਭਾਲ ਦਾ ਜਿਹੜਾ ਸਾਰਾ ਪ੍ਰਬੰਧ ਉਹ ਪ੍ਰਸ਼ਾਸਨ ਦਾ ਹੁੰਦਾ ਗਾ, ਉੱਥੋਂ ਦੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਆ। ਤੇ ਪਰ ਜੇਕਰ ਇਹ ਜਿਹੜਾ ਇਸ ਤਰ੍ਹਾਂ ਧੱਕਾ ਕੀਤਾ ਜਾ ਰਿਹਾ ਹੈਗਾ ਸਿੱਖ ਕੌਮ ਦੇ ਸਿੰਘਾਂ ਦੇ ਨਾਲ, ਸਿੱਖ ਕੌਮ ਦੇ ਜਿਹੜੇ ਜੁਝਾਰੂ ਸਿੰਘ ਨੇ ਜਾਂ ਸਿੱਖ ਕੌਮ ਦੇ ਹੋਰ ਬੰਦੀ ਸਿੰਘ ਨੇ, ਸਾਰਿਆਂ ਦੇ ਨਾਲ ਜਿਹੜਾ ਇਸ ਤਰ੍ਹਾਂ ਧੱਕਾ ਕੀਤਾ ਜਾ ਰਿਹਾ, ਉਹ ਬਹੁਤ ਮੰਦਭਾਗਾ ਗਾ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖਣਾ ਕਿ ਅਗਲੀ ਰਣ ਰੇਖਾ ਜਿਹੜੀ ਕੀ ਹੋ ਸਕਦੀ ਹੈ, ਕੀ ਅੰਮ੍ਰਿਤਪਾਲ ਸਿੰਘ ਤੇ ਜਿਹੜਾ NSA ਹੋਰ ਵੱਧ ਸਕਦਾ ਹੈਗਾ, ਕਿ ਜਿਹੜੇ ਖਡੂਰ ਵਾਸੀਆਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਜਿਹੜੀਆਂ ਜਾਂ ਮਨੁੱਖੀ ਅਧਿਕਾਰਾਂ ਦਾ ਆਪਾਂ ਕਹਿ ਦਈਏ ਕਿ ਉਲੰਘਣਾ ਹੋ ਰਹੀ ਆ, ਇਹ ਕਿਤੇ ਨਾ ਕਿਤੇ ਜਿਹੜਾ ਪੰਜਾਬ ਦੇ ਲਈ ਅਤੇ ਕੌਮ ਦੇ ਲਈ, ਸਮੁੱਚੀ ਕੌਮ ਦੇ ਲਈ ਬਹੁਤ ਜਿਹੜਾ ਘਾਤਕ ਆ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।